ਸਤਿ ਸ਼੍ਰੀ ਅਕਾਲ, ਮੈਂ ਹਾਂ ਮਨਪ੍ਰੀਤ ਕੌਰ, ਤੁਸੀਂ ਵੇਖ ਰਹੇ ਹੋ Punjab Punch TV. Shiromani Akali Dal ਨੇ ਪੰਜਾਬ ਦੀ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਹਰ ਫਰੰਟ ਤੇ ਫੇਲ ਕਰਾਰ ਦਿੰਦਿਆਂ ਤਿੱਖੇ ਨਿਸ਼ਾਨੇ ਸਾਧੇ ਨੇ। ਅਕਾਲੀ ਆਗੂਆਂ ਨੇ ਕਿਹਾ ਕਿ ਜਦੋਂ ਤੋਂ ਆਪ ਸੱਤਾ ਦੇ ਵਿੱਚ ਆਈ ਹੈ, ਪੰਜਾਬ ਦੀ ਕਾਨੂੰਨ ਵਿਵਸਥਾ ਅਤੇ ਆਰਥਿਕ ਹਾਲਾਤ ਪੂਰੀ ਤਰ੍ਹਾਂ ਨਿਘਾਰ ਵੱਲ ਚਲੇ ਗਏ ਨੇ। ਸੂਬੇ ਵਿੱਚ ਕਤਲ ਅਤੇ ਫਿਰੌਤੀ ਦੀਆਂ ਘਟਨਾਵਾਂ ਆਮ ਹੋ ਗਈਆਂ ਨੇ, ਜਿਸ ਕਾਰਨ ਲੋਕਾਂ ਦੇ ਵਿੱਚ ਹਰ ਪਲ ਦਹਿਸ਼ਤ ਦਾ ਮਾਹੌਲ ਰਹਿੰਦਾ ਹੈ। ਆਰਥਿਕ ਪੱਖੋਂ ਪੰਜਾਬ ਦੇ ਹਾਲਾਤਾਂ ਬਾਰੇ ਬੋਲਦਿਆਂ ਉਹਨਾਂ ਨੇ ਕਿਹਾ ਕਿ ਸੂਬੇ ਸਿਰ ਕਰਜ਼ਾ 5 ਲੱਖ ਕਰੋੜ ਤੱਕ ਪਹੁੰਚਣ ਵਾਲਾ ਹੈ। ਦੇਸ਼ ਦਾ ਕਦੇ ਮੋਹਰੀ ਰਹਿਣ ਵਾਲਾ ਸੂਬਾ ਅੱਜ ਵਿਕਾਸ ਦੇ ਮਾਮਲੇ ਵਿੱਚ 18ਵੇਂ ਸਥਾਨ ਤੇ ਪਛੜ ਗਿਆ। ਬਿਕਰਮ ਮਜੀਠੀਆ ਦਾ ਜ਼ਿਕਰ ਕਰਦਿਆਂ ਉਹਨਾਂ ਕਿਹਾ ਕਿ ਉਹਨਾਂ ਨੂੰ ਸਿਆਸੀ ਰੰਜਿਸ਼ ਤਹਿਤ ਨਸ਼ੇ ਦੇ ਝੂਠੇ ਕੇਸਾਂ ਦੇ ਵਿੱਚ ਫਸਾਇਆ ਗਿਆ, ਪਰ ਸਵਾਲ ਇਹ ਹੈ ਕਿ ਅੱਜ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਹੋ ਗਿਆ। Akali Dal ਨੇ ਦੋਸ਼ ਲਗਾਇਆ ਕਿ ਸਰਕਾਰ ਆਪਣੀਆਂ ਨਾਕਾਮੀਆਂ ਲੁਕਾਉਣ ਲਈ ਧਾਰਮਿਕ ਮੁੱਦਿਆਂ ਤੇ ਝੂਠਾ ਪ੍ਰਚਾਰ ਕਰ ਰਹੀਆਂ ਨੇ, ਤਾਂ ਜੋ ਸੁਖਬੀਰ ਸਿੰਘ ਬਾਦਲ ਨੂੰ ਨਿਸ਼ਾਨਾ ਬਣਾ ਕੇ ਪਾਰਟੀ ਦੀ ਆਵਾਜ਼ ਦੱਬੀ ਜਾ ਸਕੇ। ਉਹਨਾਂ ਸਪਸ਼ਟ ਕੀਤਾ ਹੈ ਕਿ Akali Dal ਅਜਿਹੀਆਂ ਚਾਲਾਂ ਅੱਗੇ ਝੁਕਣ ਵਾਲਾ ਨਹੀਂ ਹੈ। ਉਹਨਾਂ ਦਾਅਵਾ ਕੀਤਾ ਕਿ ਸੱਤਾ ਦੇ ਵਿੱਚ ਵਾਪਸੀ ਤੇ ਕਾਨੂੰਨ ਵਿਵਸਥਾ ਸੁਧਾਰਨ ਅਤੇ ਨਸ਼ਿਆਂ ਦਾ ਖਾਤਮਾ ਉਹਨਾਂ ਦੀ ਪਹਿਲ ਹੋਵੇਗੀ।
ਜਦੋਂ ਤੋਂ ਇਹ ਆਮ ਆਦਮੀ ਨੇ ਪੰਜਾਬ 'ਚ ਜਨਮ ਲਿੱਤਾ ਹੈ, ਜਿਸ ਟਾਈਮ ਤੋਂ ਇਹ ਪਾਰਟੀ ਦੀ ਸ਼ੁਰੂਆਤ ਹੋਈ ਹੈ, ਪੰਜਾਬ 'ਚ ਇਹੋ ਜਿਹੀ ਘਟਨਾਵਾਂ ਵਾਪਰਦੇ ਵਾਪਰਦੇ ਅੱਜ ਹਾਲਾਤ ਇਹੋ ਜਿਹੇ ਆ ਗਏ ਨੇ ਕਿ ਸਰਕਾਰ ਨਾਮ ਦੀ ਤਾਂ ਕੋਈ ਚੀਜ਼ ਨਹੀਂ, ਕਿਉਂਕਿ ਸਰਕਾਰਾਂ ਹੁੰਦੀਆਂ ਨੇ, ਲੋਕੀ ਵੋਟਾਂ ਪਾਉਂਦੇ ਨੇ ਵੀ ਇਹ ਸਾਡਾ ਸ਼ਹਿਰ ਹੈ, ਇੱਥੇ ਸੀਵਰ ਦਾ ਮਾੜਾ ਹਾਲ ਹੈ, ਇੱਥੇ ਪੀਣ ਦਾ ਪਾਣੀ ਨਹੀਂ ਹੈ, ਸਾਡੇ ਵਾਸਤੇ ਨਵੇਂ ਹਸਪਤਾਲ, ਨਵੇਂ ਸਕੂਲ, ਸਾਫ਼ ਸਫਾਈ ਹੋਏ, ਬੱਚਿਆਂ ਨੂੰ ਨੌਕਰੀਆਂ ਮਿਲਣ, ਕਾਨੂੰਨ ਵਿਵਸਥਾ ਹੋਏ, ਤਾਂ ਕਿ ਸੂਬਾ ਤਰੱਕੀ ਕਰੇ, ਕਿਸੇ ਦਾ ਬਿਜ਼ਨਸ ਵਧੇ, ਕਿਸੇ ਦਾ ਕੋਈ ਨਵਾਂ ਕਾਰੋਬਾਰ ਸ਼ੁਰੂ ਹੋਏ, ਕਿਸਾਨਾਂ ਨੂੰ ਆਪਣੇ ਫਸਲਾਂ ਦੇ ਮੁੱਲ, EMPLOYEES ਨੂੰ ਉਹਨਾਂ ਦਾ ਬਣਦਾ ਹੋਇਆ ਹੱਕ ਮਿਲੇ। ਇਹਨਾਂ ਚੀਜ਼ਾਂ ਵਾਸਤੇ ਤਾਂ ਵੋਟਾਂ ਪਾਉਂਦੇ ਨੇ। ਲੇਕਿਨ ਅਫਸੋਸ ਦੀ ਗੱਲ ਕਿ ਕਾਂਗਰਸ ਨੂੰ ਜਿਹੜਾ ਮਾੜਾ ਕਹਿੰਦੇ ਸੀ, ਆਮ ਆਦਮੀ ਪਾਰਟੀ ਨੇ ਤਾਂ ਸਾਰਿਆਂ ਨੂੰ ਚੰਗਾ ਕਰਤਾ, ਕਿਉਂਕਿ ਅੱਜ ਜਿਹੜੇ ਕਹਿੰਦੇ ਸੀ ਕਿ ਕੋਈ ਧਰਨਾ ਨਹੀਂ ਲੱਗੂਗਾ ਪੰਜਾਬ 'ਤੇ, ਹਰੇਕ ਵਰਗ ਧਰਨੇ ਤੋਂ, ਮੁਲਾਜ਼ਮ ਤੋਂ ਲੈ ਕੇ ਸਿੱਖਿਆ ਲੈ ਲਓ, ਹਸਪਤਾਲ ਲੈ ਲਓ, ਸਰਕਾਰੀ, ਹਰੇਕ ਬੰਦਾ ਧਰਨੇ 'ਚ ਬੈਠਿਆ ਹੋਇਆ। ਤੇ ਕੋਈ ਵੀ ਸ਼ਹਿਰ ਲੈ ਲਓ, ਕਿਸੇ ਸ਼ਹਿਰ 'ਚ ਜੇ ਕੋਈ ਵਿਕਾਸ ਦੀ ਇੱਟ, ਅੱਜ ਮਾਨਸੇ 'ਚ ਜੇ ਆਪਾਂ ਖੜ੍ਹੇ ਹਾਂ, ਇਹ ਸਾਰੇ ਲੋਕੀ ਇੱਥੇ ਨੇ, ਇਹਨਾਂ ਨੂੰ ਪੁੱਛੋ ਜੀ ਇਹਨਾਂ ਦੇ ਸ਼ਹਿਰ 'ਚ ਕੋਈ ਨਵਾਂ ਸਕੂਲ ਦਾ ਕਮਰਾ ਵੀ ਬਣਿਆ ਹੈ? ਨਵਾਂ ਸਕੂਲ ਹੀ ਛੱਡ ਦਿਓ, ਕੋਈ ਹਸਪਤਾਲ ਦਾ ਕੋਈ ਨਵਾਂ ਕਮਰਾ ਬਣਿਆ ਹੈ, ਕੋਈ ਸਕੂਲ ਦਾ ਨਵਾਂ ਕਮਰਾ ਬਣਿਆ ਹੈਗਾ? ਜਿਹੜੇ ਹਸਪਤਾਲ ਤੇ ਸਕੂਲਾਂ ਦੀ ਗੱਲਾਂ ਕਰਦੇ ਸੀਗੇ, ਅੱਜ ਕੋਈ ਵੀ ਸਕੀਮ ਇੱਥੇ ਜਿਹੜਾ ਆਪਾਂ ਚਲਾ ਕੇ ਗਏ ਸੀ, ਇੱਕ ਸਕੀਮ ਲਾਗੂ ਕੋਈ ਨਹੀਂ, ਵਿਕਾਸ ਦਾ ਕੋਈ, ਲੇਕਿਨ ਕਰਜ਼ਾ ਰੋਜ਼ ਦੀ ਰੋਜ਼ ਇਹਨਾਂ ਨੇ 5 ਲੱਖ ਕਰੋੜ ਦਾ ਕਰਜ਼ਾ ਚਾੜਤਾ। ਹੁਣ 12,500 ਕਰੋੜ ਦਾ ਕਰਜ਼ਾ ਤਾਂ ਹੁਣ ਇਸ ਮਹੀਨੇ ਹੀ ਲੈ ਰਹੇ ਨੇ। ਇਹਨਾਂ ਤਿੰਨਾਂ ਮਹੀਨੇ ਇਹ ਸਾਰੇ ਪੈਸੇ ਕਿੱਥੇ ਜਾ ਰਹੇ ਨੇ? ਲੋਕਾਂ ਦੇ ਮਨ 'ਚ ਸਵਾਲ ਆਉਂਦਾ ਹੈ, ਕਿਉਂਕਿ ਅੱਜ ਇੱਥੇ ਕਾਨੂੰਨ ਦੇ ਨਾਂ 'ਚ ਫਿਰੌਤੀਆਂ ਲਿੱਤੀਆਂ ਜਾ ਰਹੀਆਂ ਨੇ, ਅਫਸਰ ਅੱਡ ਤੰਗ ਕਰਦੇ ਨੇ, ਭਾਵੇਂ GST ਦਾ ਫਲਾਈਂਗ ਸਕੁਆਡ ਆ ਜਾਏ, ਉਹ ਵਿਚਾਰੇ ਦੁਕਾਨਦਾਰਾਂ ਨੂੰ ਦੁਖੀ ਕਰਦੇ ਨੇ। ਉੱਪਰੋਂ ਗੈਂਗਸਟਰਾਂ ਦਾ ਜ਼ੋਰ ਜ਼ਬਰ, ਕੋਈ ਆ ਕੇ ਹੁਣ ਚਾਰ ਦੁਕਾਨਾਂ ਬਾਅਦ ਇੱਥੇ ਮੈਨੂੰ ਲੱਗਦਾ ਇੱਥੇ 4 ਦਿਨ, ਕਿੰਨੇ ਦਿਨ ਪਹਿਲੇ ਗੋਲੀ ਚੱਲੀ ਸੀ?
ਗੋਲੀ ਚੱਲੀ।
ਮਹੀਨਾ ਪਹਿਲੇ ਇੱਥੇ ਗੋਲੀ ਚਲਾ ਕੇ ਲੋਕਾਂ ਨੂੰ ਡਰਾ ਧਮਕਾ ਕੇ, ਤੇ ਕਾਨੂੰਨ ਵਿਵਸਥਾ ਇੰਨਾ ਬੁਰਾ ਹਾਲ ਕਿ ਬੰਦਾ ਚੁੱਪ ਚੁਪੀਤੇ ਆਪਣੇ ਆਪ ਨੂੰ ਬਚਾਉਣ ਵਾਸਤੇ, ਜਾਨ ਮਾਲ ਦੀ ਰੱਖਿਆ ਵਾਸਤੇ ਜੋ ਮੰਗਦਾ ਉਹਨੂੰ ਦੇਈ ਚਲੀ ਜਾ ਰਹੇ ਨੇ, ਆਪਣਾ ਸਾਹ ਘੁੱਟਿਆ ਜਾ ਰਿਹਾ ਲੋਕਾਂ ਦਾ, ਲੇਕਿਨ ਕੋਈ ਸੁਣਵਾਈ ਨਹੀਂ। ਜੇ ਕੋਈ ਪੱਤਰਕਾਰ ਤੁਹਾਡੇ ਵਰਗਾ ਕੋਈ ਰਿਪੋਰਟ ਕਰੇ ਤਾਂ ਉਹਦੇ ਖਿਲਾਫ ਪਰਚਾ, ਜੇ ਕੋਈ ਵਿਰੋਧੀ ਸਵਾਲ ਉਠਾਏ ਉਹਦੇ ਖਿਲਾਫ ਪਰਚਾ, ਤਾਂ ਆਮ ਲੋਕਾਂ ਦੇ ਉੱਤੇ ਤਾਂ ਕੀ ਬੀਤਦੀ ਹੋਊਗੀ, ਕੀ ਕਿਹੋ ਜਿਹੀ ਤਸ਼ੱਦਦ ਹੁੰਦੀ ਹੋਊਗੀ, ਤੁਸੀਂ ਅੰਦਾਜ਼ਾ ਲਾ ਲਓ। ਸੋ ਇਹ ਸਰਕਾਰ ਹਰ ਪੱਖੋਂ ਫੇਲ ਹੈ। ਅੱਜ ਆਪਣੀ ਨਾਕਾਮੀਆਂ ਨੂੰ ਲੁਕਾਉਣ ਵਾਸਤੇ ਹੁਣ ਸਿੱਖਾਂ ਦੇ ਧਾਰਮਿਕ ਸੰਸਥਾਵਾਂ ਦੇ ਉੱਤੇ ਦਖਲਅੰਦਾਜ਼ੀ ਸ਼ੁਰੂ ਕਰਤੀ ਹੈਗੀ। ਸੋ ਆਪਾਂ ਕੀ ਆਸ ਰੱਖੀਏ? ਮੈਨੂੰ ਲੱਗਦਾ ਹੈ ਕਿ ਜਿਸ ਦਿਨ ਚੋਣ ਜਾਬਤਾ ਲੱਗੂਗਾ ਤੇ ਇਹਨਾਂ ਦੇ ਬੰਦੇ ਬਾਹਰ ਨਿਕਲਣਗੇ, ਲੋਕਾਂ ਨੇ ਇਹੋ ਜਿਹੇ ਸਵਾਲ ਪੁੱਛਣੇ ਨੇ ਕਿ ਇਹਨਾਂ ਸਾਰਿਆਂ ਨੂੰ ਭੱਜਣਾ ਪਊ,
ਬਈ ਕੀ ਕਾਰਨ ਹੈ ਵੀ ਜਿਹੜੀ ਸਰਕਾਰ ਹੈ, ਵਿਰੋਧੀ ਦੇ ਤੇ ਬੇਸ਼ੱਕ ਅਕਾਲੀ ਦਲ ਹੈ ਨਹੀਂ, ਪਰ ਟਾਰਗੇਟ ਹਮੇਸ਼ਾ ਅਕਾਲੀ ਦਲ ਨੂੰ ਕੀਤਾ ਜਾ ਰਿਹਾ, ਕੀ ਸੋਚਦੇ ਹੋ ਇਸ ਬਾਰੇ?
ਕਿਉਂਕਿ ਇਹਨਾਂ ਨੂੰ ਪਤਾ ਹੈ ਕਿ ਆਹ ਖੇਤਰੀ ਪਾਰਟੀ ਲੋਕਾਂ ਦੇ ਮਨਾਂ 'ਚ ਵਸੀ ਹੈ। ਕਾਂਗਰਸ ਤੇ ਆਮ ਆਦਮੀ ਨੇ ਇਕੱਠੇ ਹੋ ਕੇ ਇਸ ਪਾਰਟੀ ਦੇ ਉੱਤੇ ਝੂਠਾ ਗੰਦਾ ਭੰਡੀ ਪ੍ਰਚਾਰ ਕਰਕੇ, ਝੂਠੇ ਇਲਜ਼ਾਮ ਲਾ ਕੇ ਦੋਵਾਂ ਨੇ ਸੱਤਾ ਹਾਸਿਲ ਕੀਤੀ ਤੇ ਹਾਸਿਲ ਕਰਨ ਵਾਸਤੇ ਵੱਡੇ ਵੱਡੇ ਲਾਰੇ ਲਾਏ, ਵੱਡੇ ਵੱਡੇ ਵਾਅਦੇ ਕੀਤੇ। ਕਾਂਗਰਸ ਬੁਰੀ ਤਰ੍ਹਾਂ ਫੇਲ ਹੋਈ ਤਾਂ ਲੋਕਾਂ ਨੇ ਇਸ ਨਿਕੰਮੀ ਸਰਕਾਰ ਨੂੰ, ਤੇ ਇਸ ਸਰਕਾਰ ਨੇ ਤਾਂ ਪੰਜਾਬ ਨੂੰ ਵੇਚ ਛੱਡਿਆ ਦਿੱਲੀ ਦੇ ਠੱਗਾਂ ਦੇ ਹੱਥ 'ਚ। ਉਹ ਲੁੱਟ ਲੁੱਟ ਪੰਜਾਬ ਦੀ ਅੱਜ ਸਰਕਾਰੀ ਜ਼ਮੀਨਾਂ ਵੀ ਵੇਚ ਵੇਚੀ ਜਾ ਰਹੇ ਨੇ। ਹਰ ਪੱਖੋਂ ਪੰਜਾਬ 'ਤੇ ਜਿੰਨਾ ਲੁੱਟ ਸਕਦੇ ਆ, ਦਿੱਲੀ ਦੇ ਜਿਹੜੇ ਧਨਾਢ ਉੱਥੋਂ ਆਏ ਨੇ ਲੁੱਟੀ ਜਾ ਰਹੇ, ਤਾਂ ਸਾਡਾ ਮੁੱਖ ਮੰਤਰੀ ਮੂੰਹ 'ਚ ਘੁੰਗਰੀਆਂ ਪਾ ਕੇ ਸਭ ਕੁਝ ਆਪਦੀ ਕੁਰਸੀ ਦੇ ਖਾਤਰ ਚੁੱਪ ਕਰਕੇ ਬੈਠਿਆ ਹੋਇਆ। ਤੇ ਲੋਕੀ ਇਸ ਗੱਲ ਨੂੰ ਸਮਝ ਗਏ ਨੇ ਕਿ ਅਕਾਲੀ ਦਲ ਦੇ ਸਮੇਂ 'ਚ ਕੋਈ ਸੁਣਵਾਈ ਹੁੰਦੀ ਸੀ, ਕੋਈ ਮੁੱਖ ਮੰਤਰੀ ਸੀ ਜਿਹਦੇ ਕੋਈ ਪਾਵਰ ਸੀਗੇ। ਅੱਜ ਤੱਕ ਕੇਜਰੀਵਾਲ ਦੇ ਕੋਲ ਪਾਵਰ ਹੈ, ਉਹਦੇ ਨੇੜੇ ਤੋਂ ਕੋਈ ਬੰਦਾ ਜਾ ਨਹੀਂ ਸਕਦਾ। ਤੇ ਅਕਾਲੀ ਦਲ ਦੇ ਸਮੇਂ ਆ ਏਮਜ਼ ਵਰਗੇ ਵੱਡੇ ਹਸਪਤਾਲ ਬਣਦੇ ਸੀ, ਆ ਰਿਫਾਈਨਰੀਆਂ ਬਣਦੀਆਂ ਸੀ, ਆ ਥਰਮਲ ਪਲਾਂਟ ਬਣਦੇ ਸੀ, ਸੜਕੇ, ਹਾਈਵੇਜ਼, ਇਹ ਸਾਰੀ ਚੀਜ਼ਾਂ ਬਣਦੀਆਂ ਸੀਗੀਆਂ। ਲੋਕਾਂ ਨੇ ਡਿਵੈਲਪਮੈਂਟ ਦੇਖੀ ਹਰ ਸ਼ਹਿਰ 'ਚ। ਹੁਣ ਇਸ ਸ਼ਹਿਰ 'ਚ ਜਿੰਨਾ ਸੀਵਰ ਦਾ ਕੰਮ ਅਸੀਂ ਕਰ ਗਏ, ਮੈਨੂੰ ਲੱਗਦਾ 10 ਸਾਲਾਂ 'ਚ ਉਹਦੀ ਸਫਾਈ ਤੱਕ ਨਹੀਂ ਕਰਾਈ ਦੋਵਾਂ ਸਰਕਾਰਾਂ ਨੇ। ਜਿੰਨੀ ਗਲੀਆਂ ਅਸੀਂ ਬਣਾ ਗਏ, ਮੈਨੂੰ ਲੱਗਦਾ ਇਹ ਕਿਤੇ ਟਾਈਲ ਤੱਕ ਨਹੀਂ ਲਾਈ ਕਿਤੇ ਵੀ। ਸੋ ਹਰ ਮੁਕਾਬਲੇ 'ਚ ਜਿੱਥੇ ਅਸੀਂ ਪੰਜਾਬ ਨੂੰ ਦੇਸ਼ 'ਚ ਛਠੇ ਨੰਬਰ 'ਤੇ ਛੱਡ ਕੇ ਗਏ ਸੀ, ਅੱਜ ਸਾਰੇ ਸੂਬਿਆਂ ਵਿੱਚੋਂ ਪੰਜਾਬ 18ਵੇਂ ਨੰਬਰ 'ਤੇ ਆ ਗਿਆ ਹੈਗਾ। ਤੇ ਇੰਨੀ ਕਿੱਥੇ ਛਠੇ ਨੰਬਰ ਤੋਂ 18 ਨੰਬਰ 'ਚ ਜਿਹੜੀ ਗਿਰਾਵਟ ਆਈ ਹੈ, ਉਹ ਹਰ ਪੈਰਾਮੀਟਰ 'ਚ ਆਈ ਹੈ। ਤੇ ਲੋਕੀ ਹੁਣ ਸਮਝ ਗਏ ਨੇ ਕਿ 10 ਸਾਲਾਂ 'ਚ ਕੀ ਝੂਠ ਮਾਰਦੇ ਸੀ। ਹੁਣ ਉਹ ਖੇਤਰੀ ਪਾਰਟੀ ਜਿਹੜੀ ਇਹ ਸੀ ਖਜ਼ਾਨੇ ਵਿੱਚੋਂ ਵਿਕਾਸ ਤੇ ਕੰਮ ਕਰਕੇ ਲੋਕਾਂ ਦੀ ਸੁਣਵਾਈ ਕਰਦੀ ਸੀ, ਤੇ ਇਹਨਾਂ ਨੇ ਲੁੱਟ-ਲੁੱਟ ਕੇ ਜੇਬਾਂ ਭਰ ਕੇ ਲੁਟਾਈ ਜਾ ਰਹੇ ਨੇ। ਤੇ ਲੋਕੀ ਹੁਣ ਜਦ ਮਨ ਬਣਾ ਰਹੇ ਨੇ ਤੇ ਇਹਨਾਂ ਨੂੰ ਨਜ਼ਰ ਆ ਰਿਹਾ, ਇਸ ਕਰਕੇ ਨੀਂਦ 'ਚ ਵੀ ਬਾਦਲ ਇਹਨਾਂ ਨੂੰ ਸੁੱਝਦੇ ਨੇ, ਅੱਖਾਂ ਖੋਲ ਕੇ ਵੀ ਬਾਦਲ ਬਾਦਲ ਹੁੰਦਾ। ਤੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੇ, ਵੋਟਰਾਂ ਦੇ, ਲੀਡਰਾਂ ਦੇ ਉੱਤੇ ਜੇਲ੍ਹ 'ਚ ਧੱਕ ਦੋ, ਪਰਚਾ ਕਰ ਦੋ। ਹੁਣ ਬਿਕਰਮ ਨੂੰ ਝੂਠੇ ਪਰਚੇ 'ਚ ਨਸ਼ੇ ਖਤਮ ਹੋ ਗਏ। 7 ਮਹੀਨੇ ਬਿਕਰਮ ਮਜੀਠੀਆ ਨੂੰ ਕਹਿੰਦੇ ਸੀ ਆਹ ਨਸ਼ਾ ਵੇਚਦਾ, ਇੱਕ ਬੰਦਾ ਦੱਸ ਦੇ ਕਿਹਦੇ ਕੋਲ ਜਾ ਕੇ ਉਹਨੇ ਨਸ਼ਾ ਵੇਚਿਆ। ਨਸ਼ਾ ਉਹਦੇ ਘਰੋਂ ਸਾਰੀ ਸਰਕਾਰਾਂ ਨੇ ਜ਼ੋਰ ਲਾਇਆ, ਇੱਕ ਇਹਨਾਂ ਨਸ਼ਾ ਇੰਨਾ ਚਿਰ ਤਾਂ ਨਹੀਂ ਮਿਲਿਆ ਤੇ ਪਰਚਾ ਦਰਜ ਕੀਤਾ, ਨਸ਼ੇ ਦਾ ਨਾਂ ਹੀ ਨਹੀਂ ਉਹਦੇ ਵਿੱਚ। ਹੁਣ 7 ਮਹੀਨੇ 'ਚ ਉਹਨੇ ਬੰਦ ਕੀਤਾ ਹੋਇਆ ਹੈ, ਕਿਹੜਾ ਨਸ਼ਾ ਬੰਦ ਹੋ ਗਿਆ ਤੇ ਕਿਉਂ ਨਹੀਂ ਬੰਦ ਕੀਤਾ ਇਹਨਾਂ ਨੇ? ਤੇ ਫਿਰ ਕਦੇ ਕੋਈ ਝੂਠਾ ਇਲਜ਼ਾਮ, ਹੁਣ ਸੁਖਬੀਰ ਜੀ ਨੂੰ ਫੜਨ ਵਾਸਤੇ ਕੋਈ ਹੋਰ ਧਾਰਮਿਕ ਹੋਰ ਮੁੱਦਾ ਬਣਾ ਰਹੇ ਨੇ, ਨਿਸ਼ਾਨਾ ਸੁਖਬੀਰ ਜੀ ਹੈਗਾ। ਤੁਸੀਂ ਸੋਚੋ, ਕਹਿੰਦੇ ਨੇ ਕਿ ਇਹ ਗੁਰੂ ਸਾਹਿਬ ਦੇ ਸਰੂਪਾਂ ਦੀ ਗੱਲ ਹੈ, ਤੇ ਫਿਰ ਲੁਧਿਆਣੇ 'ਚ ਜਾ ਕੇ ਕੋਈ ਚਾਰਟਰਡ ਅਕਾਊਂਟੈਂਟ ਨੂੰ ਫੜਨ ਦਾ ਕੀ ਉਹਦਾ ਸਰੂਪਾਂ ਨਾਲ ਜਾਂ ਉਹਦਾ ਐਸਜੀਪੀਸੀ ਨਾਲ ਕੀ ਨਿਸ਼ਾਨਾ? ਸੁਖਬੀਰ ਹੈ, ਬਹਾਨਾ ਧਰਮ ਦੀ ਆੜ 'ਚ, ਇਹੀ ਇਹਨਾਂ ਦੀ ਰਾਜਨੀਤੀ ਹੈ। ਤੁਸੀਂ ਜਿਸ ਕੰਮ ਵਾਸਤੇ ਲੋਕਾਂ ਨੇ ਤੁਹਾਨੂੰ ਚੁਣਿਆ ਹੈਗਾ ਉਹਦਾ ਜਵਾਬ ਦਿਓ। ਨਾ ਬੀਬੀਆਂ ਨੂੰ ਮੂੰਹ ਦਿਖਾਉਣ ਜੋਗੇ ਜਿਨ੍ਹਾਂ ਨੂੰ 1000 ਰੁਪਇਆ ਕਿਹਾ ਸੀ, ਤੇ ਨਾ ਲੋਕਾਂ ਨੂੰ ਦੱਸਣ ਜੋਗੇ, ਤੇ ਜਿਹਦੇ ਕਰਕੇ ਆਹ ਕੰਮਾਂ 'ਚ ਪੈ ਗਏ। ਖਤਮ ਕਰਕੇ ਤੇ ਕਾਨੂੰਨ ਵਿਵਸਥਾ ਇੰਨਾ ਬੁਰਾ ਹਾਲ ਕਿ ਬੰਦਾ ਚੁੱਪ ਚੁਪੀਤੇ ਆਪਣੇ ਆਪ ਨੂੰ ਬਚਾਉਣ ਵਾਸਤੇ, ਜਾਨ ਮਾਲ ਦੀ ਰੱਖਿਆ ਵਾਸਤੇ ਜੋ ਮੰਗਦਾ ਉਹਨੂੰ ਦੇਈ ਚਲੀ ਜਾ ਰਹੇ ਨੇ, ਆਪਣਾ ਸਾਹ ਘੁੱਟਿਆ ਜਾ ਰਿਹਾ ਲੋਕਾਂ ਦਾ, ਲੇਕਿਨ ਕੋਈ ਸੁਣਵਾਈ ਨਹੀਂ। ਜੇ ਕੋਈ ਪੱਤਰਕਾਰ ਤੁਹਾਡੇ ਵਰਗਾ ਕੋਈ ਰਿਪੋਰਟ ਕਰੇ ਤਾਂ ਉਹਦੇ ਖਿਲਾਫ ਪਰਚਾ, ਜੇ ਕੋਈ ਵਿਰੋਧੀ ਸਵਾਲ ਉਠਾਏ ਉਹਦੇ ਖਿਲਾਫ ਪਰਚਾ, ਤਾਂ ਆਮ ਲੋਕਾਂ ਦੇ ਉੱਤੇ ਤਾਂ ਕੀ ਬੀਤਦੀ ਹੋਊਗੀ, ਕੀ ਕਿਹੋ ਜਿਹੀ ਤਸ਼ੱਦਦ ਹੁੰਦੀ ਹੋਊਗੀ, ਤੁਸੀਂ ਅੰਦਾਜ਼ਾ ਲਾ ਲਓ। ਸੋ ਇਹ ਸਰਕਾਰ ਹਰ ਪੱਖੋਂ ਫੇਲ ਹੈ। ਅੱਜ ਆਪਣੀ ਨਾਕਾਮੀਆਂ ਨੂੰ ਲੁਕਾਉਣ ਵਾਸਤੇ ਹੁਣ ਸਿੱਖਾਂ ਦੇ ਧਾਰਮਿਕ ਸੰਸਥਾਵਾਂ ਦੇ ਉੱਤੇ ਦਖਲਅੰਦਾਜ਼ੀ ਸ਼ੁਰੂ ਕਰਤੀ ਹੈਗੀ। ਸੋ ਆਪਾਂ ਕੀ ਆਸ ਰੱਖੀਏ? ਮੈਨੂੰ ਲੱਗਦਾ ਹੈ ਕਿ ਜਿਸ ਦਿਨ ਚੋਣ ਜਾਬਤਾ ਲੱਗੂਗਾ ਤੇ ਇਹਨਾਂ ਦੇ ਬੰਦੇ ਬਾਹਰ ਨਿਕਲਣਗੇ, ਲੋਕਾਂ ਨੇ ਇਹੋ ਜਿਹੇ ਸਵਾਲ ਪੁੱਛਣੇ ਨੇ ਕਿ ਇਹਨਾਂ ਸਾਰਿਆਂ ਨੂੰ ਭੱਜਣਾ ਪਊ।
ਬਈ ਕੀ ਕਾਰਨ ਹੈ ਵੀ ਜਿਹੜੀ ਸਰਕਾਰ ਹੈ, ਵਿਰੋਧੀ ਦੇ ਤੇ ਬੇਸ਼ੱਕ ਅਕਾਲੀ ਦਲ ਹੈ ਨਹੀਂ, ਪਰ ਟਾਰਗੇਟ ਹਮੇਸ਼ਾ ਅਕਾਲੀ ਦਲ ਨੂੰ ਕੀਤਾ ਜਾ ਰਿਹਾ, ਕੀ ਸੋਚਦੇ ਹੋ ਇਸ ਬਾਰੇ?
ਕਿਉਂਕਿ ਇਹਨਾਂ ਨੂੰ ਪਤਾ ਹੈ ਕਿ ਆਹ ਖੇਤਰੀ ਪਾਰਟੀ ਲੋਕਾਂ ਦੇ ਮਨਾਂ 'ਚ ਵਸੀ ਹੈ। ਕਾਂਗਰਸ ਤੇ ਆਮ ਆਦਮੀ ਨੇ ਇਕੱਠੇ ਹੋ ਕੇ ਇਸ ਪਾਰਟੀ ਦੇ ਉੱਤੇ ਝੂਠਾ ਗੰਦਾ ਭੰਡੀ ਪ੍ਰਚਾਰ।